ਇੱਕ ਓਅੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ। ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸੋ ਕਹੋ ਅਟਲ ਗੁਰ ਸੇਵਿਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਕੁਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਿਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਆਸਾ ਮਹੱਲਾ ਤੀਜਾ। ਛੰਤ ਘਰ ਪਹਿਲਾ। ਹਮ ਕਰੇ ਸਾਚਾ ਸੋਹਿਲਾ, ਸਾਚੇ ਸ਼ਬਦ ਸੁਹਾਇਆ RAM। ਧਨ ਪਿਰ ਮੇਲ ਭਇਆ ਪ੍ਰਭ, ਆਪ ਮਿਲਾਇਆ RAM। ਹਮ ਕਰੇ ਸਾਚਾ ਸੋਹਿਲਾ, ਸਾਚੇ ਸ਼ਬਦ ਸੁਹਾਇਆ RAM।
ਧੰਨ ਪਿਰ ਮੇਲ ਭਇਆ, ਪ੍ਰਭ ਆਪ ਮਿਲਾਇਆ RAM। ਪ੍ਰਭ ਆਪ ਮਿਲਾਇਆ, ਸਚ ਮਨ ਵਸਾਇਆ, ਕਾਮਨ ਸਹਿਜੇ ਮਾਤੀ। ਗੁਰ ਸ਼ਬਦ ਸਿਗਾਰੀ, ਸਾਚ ਸਵਾਰੀ, ਸਦਾ ਰਾਵੈ ਰੰਗ ਰਾਤੀ। ਆਪ ਗਵਾਏ ਹਰ ਵਰ ਪਾਏ, ਤਾਂ ਹਰ ਰਸ ਮਨ ਵਸਾਇਆ। ਕਹੋ ਨਾਨਕ ਗੁਰ ਸ਼ਬਦ ਸਵਾਰੀ, ਸਫਲਿਓ ਜਨਮ ਸੁਭਾਇਆ। ਦੂਜੜੇ ਕਾਮਨ ਭਰਮ ਭੁੱਲੀ, ਹਰ ਵਰ ਨਾ ਪਾਏ RAM। Common ਗੁਣ ਨਾਹੀ, ਬਿਰਥਾ ਜਨਮ ਗਵਾਏ RAM। ਬਿਰਥਾ ਜਨਮ ਗਵਾਏ ਮਨਮੁਖ ਇਆਣੀ, ਔਗਣ ਵੰਤੀ ਝੂਰੇ। ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ, ਤਾਂ ਪਿਰ ਮਿਲਿਆ ਹਦੂਰੇ। ਦੇਖ ਪਿਰ ਵਿਗਸੀ ਅੰਦਰੋਂ ਸਰਸੀ, ਸੱਚੈ ਸ਼ਬਦ ਸੁਭਾਏ। ਨਾਨਕ ਵਿਨ ਨਾਵੈ ਕਾਮਨ ਭਰਮ ਭੁਲਾਣੀ, ਮਿਲ ਪ੍ਰੀਤਮ ਸੁਖ ਪਾਏ। ਪਿਰ ਸੰਗ ਕਾਮਨ ਜਾਣਿਆ, ਗੁਰ ਮੇਲ ਮਿਲਾਈ RAM। ਅੰਤਰ ਸ਼ਬਦ ਮਿਲੀ ਸਹਜੈ, ਤਪਤ ਬੁਝਾਈ RAM। ਸ਼ਬਦ ਤਪਤ ਬੁਝਾਈ, ਅੰਤਰ ਸਾਤ ਆਈ। ਸਹਜੇ ਹਰ ਰਸ ਚਾਖਿਆ, ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੇ। ਸੱਚੈ ਸ਼ਬਦ ਸੁਭਾਖਿਆ।
ਪੜ੍ਹ ਪੜ੍ਹ ਪੰਡਤ ਮੋਨੀ ਥਾਕੇ, ਭੇਖੀ ਮੁਕਤ ਨਾ ਪਾਈ। ਨਾਨਕ ਬਿਨ ਭਗਤੀ ਜਗ ਬਉਰਾਨਾ, ਸੱਚੈ ਸ਼ਬਦ ਮਿਲਾਈ। ਸਾ ਧਨ ਮਨ ਅਨੰਦ ਭਇਆ, ਹਰਿ ਜੀਉ ਮੇਲ ਪਿਆਰੇ RAM। ਸਾ ਧਨ ਹਰਿ ਕੈ ਰਸ ਰਸੀ, ਗੁਰ ਕੈ ਸ਼ਬਦ ਅਪਾਰੈ RAM। ਸ਼ਬਦ ਅਪਾਰੈ ਮਿਲੈ ਪਿਆਰੈ, ਸਦਾ ਗੁਣ ਸਾਰੇ ਮਨ ਵਸੇ। ਸੇਜ ਸੁਹਾਵੀ ਜਾਂ ਪਿਰ ਰਾਵੀ, ਮਿਲ ਪ੍ਰੀਤਮ ਅਵਗਨ ਨਸੇ। ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਅਨੰਦ ਹੈ, ਹਰਿ ਮਿਲਿਆ ਕਾਰਜ ਸਾਰੇ। ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਅਨੰਦ ਹੈ, ਹਰਿ ਮਿਲਿਆ ਕਾਰਜ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਤੀਜਾ, ਛੰਤ ਘਰ ਪਹਿਲਾ। ਹਮ ਘਰੇ ਸਾਚਾ ਸੋਹਿਲਾ, ਸਾਚੇ ਸ਼ਬਦ ਸੁਹਾਇਆ RAM। ਤਨ ਭਿਰ ਮੇਲ ਪਿਆ, ਪ੍ਰਭ ਆਪ ਮਿਲਾਇਆ RAM। ਅੰਗ 439। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।